ਜਦੋਂ ਅ, ਕਿਸਾਨੀ ਦੀ ਗੱਲ ਕਰਦੇ ਆ ਤਾਂ ਬੜੇ ਵੀਰ ਭਰਾ ਜਿਹੜਾ ਦਾ ਕਿਸਾਨੀ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਦਰਦ ਅ, ਦਰਦ ਮੈਂ ਮੈਂ ਗੱਲ ਕਰਨ ਲੱਗਾ ਜੀ, ਜਿਹੜੀ ਗੱਲ ਕਿਸਾਨੀ ਦੀ ਵੀ ਤੁਸੀਂ ਖੇਤੀਬਾੜੀ ਨਹੀਂ ਕਰਦੇ, ਮੇਰੀ ਗੱਲ ਨੂੰ ਸੁਣਿਓ, ਪਰ ਕਿਸਾਨੀ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਦਰਦ ਇੰਨਾ ਕੁ ਰੱਖਦੇ ਨੇ ਅੰਦਰ।
ਕਿਉਂ ਲੈਣਾ ਦੇਣਾ ਨਹੀਂ? ਓਕੇ,
ਤੇ ਅੱਜ ਉਹੀ ਦਰਦ ਨੂੰ ਮੇਰਾ ਵੀਰ ਮੇਰੇ ਨਾਲ ਰਾਜਨ ਚੌਧਰੀ ਜੀ ਬੈਠੇ ਨੇ, ਚੌਧਰੀ ਕੰਪਿਊਟਰ ਤੇ ਮੰਜ਼ਿਲ ਇੰਸਟੀਚਿਊਟ ਰਾਜਪੁਰਾ ਤੋਂ ਵਿਸ਼ੇਸ਼ ਕਰਕੇ ਅੱਜ ਸਾਡੇ ਨਾਲ ਚੱਲੇ ਨੇ। ਤੇ ਗੱਡੀਆਂ ਅੱਗੇ ਮੈਂ ਤੁਹਾਨੂੰ ਦਿਖਾ ਦੇਵਾਂ ਵੀ ਉਹ ਗੱਡੀਆਂ ਜਿਹੜੀਆਂ ਨੇ ਆਪਣੀਆਂ ਅ, ਸਾਹਮਣੇ ਜਾ ਰਹੀਆਂ ਨੇ, ਗੱਡੀਆਂ ਪਾਣੀ ਦੀਆਂ ਜਿਹੜੀਆਂ ਨੇ ਭਰੀਆਂ ਹੋਈਆਂ ਨੇ। ਵੀਰ ਨੇ ਖੜੇ ਪੈਰ, ਇਹ ਵੀਰ ਕਹਿੰਦਾ ਵੀ ਮੈਂ ਅ, ਕਿਸਾਨ ਵੀਰਾਂ ਵਾਸਤੇ ਸੇਵਾ ਜਿਹੜੀ ਆ ਕਰਨੀ ਆ, ਮੈਂ ਪਾਣੀ ਜਿਹੜਾ ਹੈ ਉਹ ਲੈ ਕੇ ਜਾਣਾ। ਰਾਜਨ, ਕੀ ਤੇਰੇ ਮਨ ਵਿੱਚ, ਆਪਾਂ ਭਰਾ ਵਾਂ, ਦੋਸਤ ਹਾਂ, ਤੇ ਆਪਾਂ ਚੱਲੇ ਆ ਮੋਰਚੇ ਤੇ ਪਾਣੀ ਦੀ ਸੇਵਾ ਲੈ ਕੇ, ਕਿਉਂ ਮਨ ਚ ਆਇਆ ਵੀ ਮੈਂ ਜਾਵਾਂ? ਤੇ ਤੁਸੀਂ ਇੱਕ ਕੰਮ ਕਰ ਆਪਣਾ ਜਿਵੇਂ ਕਹਿ ਦਈਏ ਵੀ ਬਿਜ਼ਨਸ ਮਾਈਂਡ ਦੇ ਜਿਹੜਾ ਕਹਿ ਦਈਏ ਉਹ ਹੋ, ਤੇ ਕੋਈ ਖੇਤੀ 'ਚ ਤੁਹਾਡਾ ਕੋਈ ਪਰਿਵਾਰ ਦਾ ਕੋਈ ਵਾਹ ਵਾਸਤਾ, ਖੇਤੀ ਕਦੇ ਕੀਤੀ ਨਹੀਂ, ਕਿਉਂ ਇਹ ਦਰਦ, ਕਿਹੜੀ ਰੀਜ਼ਨ?
ਬਸ ਇੱਕੋ ਗੱਲ, ਜਿਸ ਖੇਤ ਤੋਂ ਤੁਹਾਡੇ ਘਰ ਦੇ ਵਿੱਚ ਅੰਨ ਆਂਦਾ ਹੈ, ਉਸ ਖੇਤ ਦੇ ਬੱਚੇ ਕਦੇ ਭੁੱਖੇ ਨਹੀਂ ਰਹਿਣੇ ਚਾਹੀਦੇ। ਬਸ ਇਹੀ ਮੇਰੀ ਮੇਨ ਸੋਚ ਹੈ ਕਿ ਕਿਸਾਨ ਆਪਣੇ ਭਰਾ ਨੇ, ਆਪਣੇ ਖੁਦਾ ਨੇ। ਕਿਸਾਨ ਹੈ ਤਾਂ ਅਸੀਂ ਹਾਂ, ਉਹ ਨਹੀਂ ਹੈ ਤਾਂ ਰੋਟੀ ਕਿੱਥੋਂ ਆਏਗੀ? ਇਸੇ ਕਰਕੇ ਬਸ ਮਨ ਕੀਤਾ ਸੀਗਾ ਕਿ ਪਾਣੀ ਦੀ ਸੇਵਾ ਉੱਥੇ ਜਾਇਆ ਜਾਵੇ। ਬਸ ਇਹੀ ਮੇਰੀ ਇੱਕ ਵਿਸ਼ ਸੀਗੀ।
ਅ, ਪਿਛਲੀ ਵਾਰ ਵੀ ਕਿਸਾਨੀ ਸੰਘਰਸ਼ ਵਿੱਚ ਅ, ਵੀਰ ਰਾਜਨ ਨੇ ਸਾਨੂੰ, ਸਾਡਾ ਕੈਂਪ ਲੱਗਾ ਸੀ ਤੇ ਦਸਾਂ ਪੰਦਰਾਂ ਦਿਨਾਂ ਬਾਅਦ ਦਵਾਈਆਂ ਸਾਡੇ ਕੋਲ ਲਗਾਤਾਰ ਵੀਰ ਵੱਲੋਂ ਪਹੁੰਚਦੇ ਰਹਿੰਦੇ ਸੀ। ਇੱਕ ਪਰਮਾਨੈਂਟ ਸ਼ਾਪ ਸਾਨੂੰ ਵੀਰ ਨੇ ਰਾਜਪੁਰੇ ਦੇ ਦਿੱਤੀ ਸੀ ਵੀ ਇੱਥੋਂ ਤੁਸੀਂ ਦਵਾਈਆਂ ਚੱਕ ਲਿਆ ਕਰੋ, ਜੋ ਜੋ ਹੈ ਤੇ ਬਿੱਲ ਛੱਡ ਦਿਆ ਕਰੋ। ਸੋ ਮੈਂ ਵੈਸੇ ਗੱਲ ਕਰ ਰਿਹਾ ਵੀ ਦਰਦ ਰੱਖਣ ਵਾਲੇ, ਇਦਾਂ ਹੀ ਪਿਆਰ ਕਰਨ ਵਾਲੇ ਕਈ ਬੰਦੇ ਉਹ ਨੇ ਜਿਹੜੇ ਅੱਜ ਕਿਸਾਨਾਂ ਨੂੰ ਗਾਲਾਂ ਕੱਢਦੇ ਨੇ ਵੀ ਰੋਡ ਰੋਕਿਆ, ਪਰ ਵੀਰ ਰੋਡ ਰੋਕਣਾ ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਮਤਲਬ ਮਜਬੂਰੀ ਮਜਬੂਰੀ ਹੋ ਜਾਂਦੀ ਹੈ। ਜਿਹੜੇ ਹੁਣ ਬੈਠੇ ਨੇ, ਇੱਕ ਵੀਰ ਸ਼ਹੀਦ ਹੋ ਗਿਆ, ਅ, ਫੱਟੜ ਕਈ ਹੋ ਗਏ ਨੇ। ਹੁਣ ਵੀ ਮੈਂ ਹਸਪਤਾਲ ਤੋਂ ਕਈ ਵੀਰਾਂ ਦਾ ਇਲਾਜ ਕਰਾ ਕੇ, ਮਤਲਬ ਉੱਥੇ ਟ੍ਰੀਟਮੈਂਟ ਕਰਾ ਕੇ ਆ ਰਹੇ ਆ, ਉਹਨਾਂ ਦੇ ਸੱਟਾਂ ਵੱਜੀਆਂ ਨੇ, ਫ੍ਰੈਕਚਰ ਹੋ ਗਏ ਨੇ। ਤੇ ਚਲੋ ਸਰਕਾਰਾਂ ਸ- ਸੋਚ ਤੋਂ ਸਮਝ ਤੋਂ ਪਰੇ ਹੈ ਵੀ ਕੀ ਕੀ ਗੱਲਾਂ ਨੇ, ਅਕਾਲ ਪੁਰਖ ਵਾਹਿਗੁਰੂ ਜਾਣਦਾ ਹੈ। ਪਰ ਧੰਨਵਾਦ ਕਰਦੇ ਹਾਂ ਸਾਡੇ ਭਰਾ ਦਾ ਜਿਹਨੇ ਸਾਡੇ ਇਸ ਦਰਦ ਨੂੰ, ਸਾਡੇ ਕਿਸਾਨ ਭਰਾਵਾਂ ਦੇ ਦਰਦ ਨੂੰ ਸਮਝ ਕੇ, ਨਹੀਂ ਤੇ ਉੱਥੇ ਬੰਬ ਚੱਲਦੇ ਪਏ ਨੇ, ਗੋਲੀਆਂ ਚੱਲਦੀਆਂ ਪਈਆਂ ਨੇ, ਤੇ ਵੀਰ ਕਹਿੰਦਾ ਆਪਾਂ ਜਾਣਾ ਉੱਥੇ। ਤੇ ਗੱਲ ਉਹੀ ਆ ਗਈ ਵੀ ਕਹਿੰਦਾ ਵੀ ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਤੇ ਧੰਨਵਾਦ, ਧੰਨਵਾਦ ਵੀਰ ਦਾ। ਓਵਰਲੋਡ ਗੱਡੀ ਹੈ। ਵਧੀਆ ਬਾਈ ਜੀ, ਤੁਸੀਂ।